ਠੀਕ ਹੈ।
ਲੋ ਬਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਤਹਿ ਦਿਲੋਂ ਧੰਨਵਾਦ ਬਾਈ, ਤੁਸੀਂ ਪਿਛਲੀ ਵੀਡੀਓ ਨੂੰ ਜਿਹੜਾ ਬਹੁਤ ਪਿਆਰ ਦਿੱਤਾ, ਸ਼ਾਪਿੰਗ ਕਰੀ ਹੈ, ਬਹੁਤ ਪਰਿਵਾਰ ਨੂੰ ਜਿਹੜੇ ਸੇਧ ਦੇਣ ਵਾਲੇ ਕਮੈਂਟ ਕਰੇ ਆ। ਮਹਾਰਾਜ ਤੁਹਾਨੂੰ ਵੀ ਚੜ੍ਹਦੀਆਂ ਕਲਾ 'ਚ ਰੱਖੇ। ਤੇ ਤੁਹਾਨੂੰ ਪਤਾ ਵੀ ਤਿਉਹਾਰਾਂ ਦੇ ਦਿਨ ਚੱਲ ਰਹੇ ਆ, ਬੈਠੇ ਆ ਘਰ ਦੇ ਵਿੱਚ। ਤੇ ਚਲੋ ਕਈ ਬਹੁਤ ਬਲੌਗ ਦੇਖਦੇ ਆ, ਉਹਨਾਂ ਨੂੰ ਤਿਉਹਾਰਾਂ ਬਾਰੇ ਪਤਾ ਨਹੀਂ। ਸਾਡੇ ਪੁਆਧ ਦੇ ਵਿੱਚ ਆ ਜਿਹੜੇ ਅਸੀਂ ਵੀਰੋ ਸਾਰੇ ਤਿਉਹਾਰ ਮਨਾਉਂਦੇ ਆ। ਵੀ ਬਹੁਤ ਬਾਹਰ ਤੇ ਫੋਨ ਆਉਂਦੇ ਆ, ਕਹਿੰਦੇ ਸਾਨੂੰ ਪਤਾ ਨਹੀਂ ਪਿੱਛੇ ਬੱਚਿਆਂ ਨੇ ਗੜਬੜਿਆਂ ਦਾ ਤਿਉਹਾਰ ਮਨਾਇਆ, ਵੀ ਕਈ ਜਗ੍ਹਾ ਮਨਾਉਂਦੇ ਨਹੀਂ, ਪਰ ਸਾਡੇ ਪੁਆਧ ਦੇ ਵਿੱਚ ਵੀ ਸਾਰੇ ਇਹ ਤਿਉਹਾਰ ਮਨਾਉਂਦੇ ਆ। ਕਿਉਂਕਿ ਚਲੋ ਬਾਕੀ ਹਰੇਕ ਦਾ ਆਪਣਾ ਆਪਣਾ ਤੁਹਾਨੂੰ ਪਤਾ ਹੈ, ਕਈ ਬਾਹਰ ਗਏ ਵੀ ਉਹ ਤਿਉਹਾਰਾਂ ਨੂੰ ਭੁੱਲੇ ਗਏ, ਕਿਸੇ ਨੂੰ 20 ਸਾਲ 30 ਸਾਲ ਹੋ ਗਏ ਅੱਕਣਾ ਪਿੱਛੇ ਦੇ। ਵੀ ਦੁਆਬੇ ਏਰੀਏ ਦੇ ਬਹੁਤ ਫੋਨ ਆਉਂਦੇ ਆ, ਉਹ ਕਹਿੰਦੇ ਵੀ ਅਸੀਂ ਇਹ ਤਿਉਹਾਰ ਮਨਾਉਂਦੇ ਨਹੀਂ। ਚਲੋ ਬਾਕੀ ਚੱਲੀ ਜਾਂਦਾ। ਬਾਕੀ ਹੁਣ ਬਾਈ ਕੱਲ੍ਹ ਨੂੰ ਝੱਕਰਾਂ ਦਾ ਤਿਉਹਾਰ ਆ, ਸੰਧਾਰੇ ਦੇਣ ਦਾ ਕੰਮ ਸ਼ੁਰੂ ਹੋ ਗਿਆ। ਵੀ ਰਜਵੰਤ ਭੈਣ ਕੋਲ ਨੂੰ ਚੱਲੇ ਅੱਜ, ਚੱਲੀ ਜਾਣਾ ਸਾਰੇ ਭੂਆ ਜੀ ਕੋਲ ਵੀ ਜਾ ਕੇ ਆਉਂਗੇ। ਤੇ ਬੜੀ ਭੈਣ ਜਿਹੜੀ ਉੱਥੇ ਵਾਲੀ ਤੇਰਾ ਚੰਡੀਗੜ੍ਹ ਵਾਲੀ, ਉਹਨਾਂ ਨੇ ਪਰਸੋਂ ਨੂੰ ਆਉਣਾ ਹੀ ਹੈ, ਪਰਮ ਦਾ ਜਨਮ ਦਿਨ ਆ, ਉਹ ਕਹਿੰਦੇ ਵੀ ਅਸੀਂ ਆਪਣਾ ਸਮਾਨ ਆਪ ਹੀ ਲੈ ਜਾਵਾਂਗੇ। ਬਾਕੀ ਪਰਿਵਾਰ ਇਕੱਠਾ ਹੋਈ ਜਾਂਦਾ, ਹੁਣ ਸਾਰੇ ਬੈਠੇ ਭੈਣ ਕੋਲ ਜਾਣ ਨੂੰ। ਸਭ ਤੋਂ ਪਹਿਲਾਂ ਪਰਮ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਵੇ ਲੋ ਬਾਈ, ਬੰਦੇ ਦੀ ਟੌਰ ਦੇਖੋ ਸਾਡੇ ਦੀ, ਬਹਿ ਕੇ ਲੋਰ। ਹਾਂ, ਕਿੱਥੇ ਚੱਲਿਆ?
ਬੂਆ ਕੋਲ ਨੂੰ।
ਬੂਆ ਕੋਲ ਨੂੰ ਕਿਆ ਕਰਨਾ? ਇੱਧਰ ਨੂੰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵੀ ਘਰ ਰਹਿ ਜਾਓ, ਇੱਕ ਅੱਧਾ ਜਾਣਾ ਚੋਰੀ ਨਾ ਕਰਾ ਲਿਓ।
ਨਹੀਂ।
ਹਾਂ, ਠੀਕ ਨਾ। ਇੱਧਰ ਬਾਈ ਸਰਦਾਰ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ।
ਭੈਣ ਕੋਲ ਨੂੰ ਚੱਲੇ ਆ ਜੀ, ਝੱਕਰਿਆਂ ਦੀ ਸਰਗੀ ਲੈ ਕੇ। ਸੰਧਾਰਾ ਦੇਣ ਝੱਕਰਿਆਂ ਦਾ। ਇਹ ਨਾਨਕਿਆਂ ਵੱਲੋਂ ਦਿੱਤਾ ਜਾਂਦਾ ਹੈ ਜੀ। ਵੀ ਕੱਲ੍ਹ ਮੰਮੀ ਤੇ ਪਾਪਾ ਜੀ ਵੀ ਆ ਲਏ ਤੇ।
ਲੈ ਭਾਈ, ਕੱਲ੍ਹ ਵੀਡੀਓ ਨਹੀਂ ਬਣੀ, ਮੇਰੇ ਸਹੁਰੇ ਵੀ ਆ ਲਏ, ਇਹ ਦੱਸਣਾ ਜ਼ਰੂਰੀ ਤਾਂ।
ਹਾਂਜੀ।
ਹੈਂ?
और फिर पकड़ लेना उसको।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਲੋ ਬਾਈ, ਭੈਣ ਵੀ ਚੱਲੀ। ਹਾਂ, ਹੁਣ ਬੋਲ, ਕਿਆ ਕਹਿੰਦੀ? ਕਿਆ ਹੋ ਗਿਆ? ਏ ਮੈਂ ਮਨਰੀਤ। ਲੋ ਬਾਈ, ਸਾਰੇ ਬੈਠੇ। ਹਾਂ ਬਾਈ, ਆ ਦੇਖੋ, ਖੁਸ਼ ਹੋਈ ਪਈ ਵੀ ਕੱਲ੍ਹ ਇਹਦੇ ਮੰਮੀ ਡੈਡੀ ਆ ਗਏ।
ਹਾਂਜੀ, ਹਾਂਜੀ।
ਹੈਂ?
ਵੀ ਤਿਉਹਾਰ ਚੱਲਦੇ ਆ, ਤੁਹਾਨੂੰ ਪਤਾ ਵੀ ਸਭ ਵਾਸਤੇ ਕਹਿੰਦੇ ਆ ਤੁਸੀਂ ਲੈ ਕੇ ਆਵੇ।
ਹਾਂ।
ਕੱਲ੍ਹ ਤੁਸੀਂ ਆਏ ਨਹੀਂ ਤੇ ਫਿਰ ਤਾਂ ਕਰਕੇ ਵਲੌਗ ਸ਼ੂਟਿੰਗ ਹੋਇਆ ਨਹੀਂ ਹੈਗਾ। ਵੀ ਲੱਗ ਗਏ ਉਹ ਵੀ 2 ਕੁ ਘੰਟੇ।
ਹਾਂ ਵੀ ਜਸ਼ਨ ਬੂਆ ਕੋਲ ਨੂੰ ਚੱਲੀ, ਖੁਸ਼ ਆ?
ਹਾਂਜੀ।
ਹਾਂ ਪੁੱਤ, ਦੱਸ ਦੇ।
ਬਰਗਰ ਖਾਣਾ।
ਬਰਗਰ ਖਾਣਾ? ਲੈ ਮੇਰੇ ਪੁੱਤ ਤੇ ਕਿਤੇ ਬਰਗਰ ਪਿਆਰਾ ਏ, ਖਿਲਾ ਦਾਂਗੇ ਬਰਗਰ। ਹਾਂ ਵੀ ਤੈਂ ਕਿਆ ਖਾਣਾ? ਲੈ ਦੇਖ ਲੈ।
ਵੀ ਪੀਜ਼ਾ।
ਇਹਨੇ ਪੀਜ਼ਾ? ਲੈ ਬਈ ਆ ਤਾਂ
ਸਕੂਲ ਦੇ ਆਏ ਆ ਹੁਣ ਤਿਆਰੀ ਤਾਂ ਸਵੇਰ ਦੀ ਹੀ ਕਰਦੇ ਤੇ। ਮੈਂ ਕਿਹਾ ਵੀ ਭੈਣ ਕਹਿੰਦੀ ਚਲੋ ਵੀ ਬੱਚਿਆਂ ਨੂੰ ਨਾਲੇ ਲੈ ਕੇ ਚੱਲਦੇ ਵੀ ਘੁੰਮ ਆਉਂਗੇ ਬਾਹਰ ਨਾਲੇ।
ਲੈ ਜਾਣਾ ਬੱਚਿਆਂ ਨੂੰ ਲੈ ਕੇ, ਇੱਥੇ ਛੱਡ ਜਾਂਦੀ ਪਰੇ ਦੋਨਾਂ ਨੂੰ।
ਸਕੂਲ ਨੂੰ ਭੇਜ ਹੋ ਜਾਂਦੇ ਆ, ਹੋਇਆ ਵਾ ਟਿਊਸ਼ਨ ਦਾ ਟਾਈਮ ਤਾਂ ਚਲੋ ਛੁੱਟੀ ਕਰਾ ਲੈਂਦੇ ਆ।
ਚਲੋ ਚੱਕੋ ਫਿਰ ਸਮਾਨ। ਤੁਰੋ ਤੁਰੋ। ਹਾਂ ਬੱਗੂ, ਕਿਆ ਕਰਦਾ ਮੈਂ ਬੱਗੂ? ਆ ਦੇਖੋ ਜੀ ਸਾਡਾ ਬੱਗੂ ਮਾਸੀ ਕੋਲ ਨੂੰ ਚੱਲਿਆ ਏ। ਹੈਂ? ਲੈ ਮਾਸੀ ਕੋਲ ਨੂੰ ਚੱਲਿਆ, ਚੱਕ ਵੀ ਚੱਕ ਸਮਾਨ ਸਰਦਾਰ ਨੇ। ਚੱਲ ਵੀ ਪਰਮ, ਜਸ਼ਨ ਗੱਡੀ ਦੀ ਚਾਬੀ ਪਈ ਤੀ ਪੁੱਤ ਉਰੇ ਬੈੱਡ ਪਰ ਹੈਗੀ ਆ, ਲਿਆਓ। ਚਲੋ ਬਈ ਚੱਕੋ। ਲੋ ਭਾਈ, ਅੰਦਰ ਅੰਦਰ ਲਾਈਟ ਭਜੋਤੀ ਜਦੇ ਹੈ। ਚਲ ਬਾਹਰ ਕਰ ਦੇ ਬੰਦ ਜਸ਼ਨ, ਕੋਈ ਗੱਲ ਨਹੀਂ। ਲੋ ਸਾਰੇ ਪਰਿਵਾਰਕ ਮੈਂਬਰ। ਚਾਚਾ ਥੱਲੇ ਆ?
ਹਾਂਜੀ।
ਲੈ ਭਾਈ, ਚਾਚੇ ਨੂੰ ਵੀ ਕਹਿ ਦਿੰਦੇ ਆ ਵੀ ਘਰ ਦਾ ਰੱਖੀਂ ਖਿਆਲ। ਕਿੱਥੇ ਆ? ਲੱਗਦਾ ਨਹੀਂ ਹੈ, ਹੈ ਨਹੀਂ ਹੈ। ਕਿਆ ਲੈਣ ਚੱਲੀ ਤੂੰ, ਕਿਆ ਲੈਣ ਚੱਲੀ? ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਪਲਾਂ ਲੱਭਦੀ ਫਿਰਦੀ, ਦੇਖ ਲਓ ਬਾਈ। ਆ ਲੈ ਉਹ ਆੜੀ ਓਏ, ਰੱਖੀਂ ਖਿਆਲ, ਫਿਰ ਅਸੀਂ ਚੱਲੇ। ਓਕੇ। ਉਹ ਦੇਖ ਇੱਧਰ ਬਾਈ, ਸਰਕਾਰੀ ਗੱਡੀ ਮੂਧੀ ਹੋਈ ਪਈ ਆ। ਹਾਂ ਬਈ, ਹਾਂ ਹਾਂ, ਇਹ ਰੱਖ ਲਓ, ਰੱਖ ਲਓ, ਰੱਖ ਲਓ, ਪਿੱਛੇ ਰੱਖ ਲਓ। ਬਸ ਗੱਡੀ ਦੇ ਉੱਪਰ ਨਹੀਂ ਕੱਪੜਾ ਮਾਰਿਆ ਮੈਂ ਹੈਗਾ।
ਕੋਈ ਨਹੀਂ, ਚੱਲ ਲੱਗੇ ਜਾਣਾ ਹੈ।
ਚਲੋ, ਹਾਲੇ ਤਾਂ ਆਪਾਂ ਨੇ 1 ਕਿੱਲਾ ਮਠਿਆਈ ਵਾਲੀ ਦੁਕਾਨ ਪਰ ਜਾਣਾ ਵੀ ਆ। ਲੈ ਚਲੋ ਬਾਈ, ਜਸ਼ਨ ਦੀਆਂ ਤਾਂ ਜੁੱਤੀਆਂ ਹੀ ਨਹੀਂ ਲੱਭ ਰਹੀਆਂ। ਲੋ ਭਾਈ, ਇੱਧਰ ਸਾਡੇ ਸਰਪੰਚ ਸਾਹਿਬ ਖੜੇ ਆ। ਜਸ਼ਨੀ ਆ ਜਾ ਪੁੱਤਰਾ, ਆ ਜਾ। ਲੋ ਭਾਈ, ਬੱਦਲਵਾਈ ਵੀ ਹੋਈ ਵੀ ਆ, ਠੀਕ ਨੀ? ਲੈ ਬਾਈ, ਗੱਡੀ ਕੱਢ ਤਾਂ ਲਈ ਮੈਂ ਇੱਕਣਾ ਹੀ, ਬਸ ਕੱਪੜਾ ਕੁੱਪੜਾ ਨਹੀਂ ਮਾਰਿਆ ਹੈਗਾ। ਆ ਦੇਖੋ ਬਾਈ, ਧਾਨਾਂ ਦੀ ਵਢਾਈ ਸ਼ੁਰੂ। ਟਰੈਕਟਰ ਦੀ ਡਰਾਵਲ ਦੇ ਵਿੱਚ ਫਸ ਕੇ ਆਏ ਵਿੱਚ ਡੱਕੇ, ਪਰ ਉਹਨਾਂ ਨੇ ਕੱਢਤੇ। ਚਲੋ, ਇਹ ਜਸ਼ਨ ਦੀਆਂ ਮੈਂ ਕਹਿੰਦਾ ਚੱਪਲਾਂ ਨਹੀਂ ਮਿਲ ਰਹੀਆਂ ਸਰਦਾਰਨੀ। ਆ ਗਈ। ਚੱਲ ਕੋਈ ਨਹੀਂ, ਬੂਆ ਕੋਲ ਚੱਲੀ, ਸਿੰਪਲ ਚੱਪਲਾਂ ਹੀ ਪਾ ਕੇ ਆ ਗਈ। ਉਹ ਦੂਆ ਬੱਗੂ ਕਿੱਧਰ ਵੜ ਗਿਆ ਮੂਹਰੇ ਵਾਲਾ ਅੱਜ?
ਉਹ ਪਿੱਛੇ ਬੈਠ ਗਏ ਜੀ।
ਕਿੱਥੇ? ਉਹ ਆ ਗਿਆ ਪਿੱਛੇ ਕਾਬੂ, ਉਹ ਬੈਠਾ। ਚਲੋ ਲਾ ਲਓ ਅੱਜ ਰੱਖ। ਅੱਛਾ, ਗਰਮੀ ਲੱਗਦੀ ਆ, ਚਲੋ ਫਿਰ ਏਸੀ ਲਾ ਦਿੰਦੇ। ਚਲੋ ਬਾਈ, ਚੱਲਦੇ ਆ। ਲੋ ਬਾਈ, 15 ਮਿੰਟ ਦਾ ਰਸਤਾ ਘਰ ਤੇ ਨਿਕਲਣ ਤੋਂ ਬਾਅਦ ਭੈਣ ਦੇ ਘਰ ਪਹੁੰਚਣ ਨੂੰ। ਗੱਡੀ ਵੀ ਬਸ 20-30 ਪਰ ਲੈ ਜਾਂਦੇ ਆ, ਤਾਂ 20 ਮਿੰਟ ਲੱਗਦੇ ਆ। ਬਾਕੀ ਬਾਈ ਪੰਮੂ ਸ਼ੇਰ ਦਾ ਪਿੱਛੇ ਕਿਆ ਕਹਿੰਦਾ ਪਿੱਛੇ ਤੇ?
ਉਹ ਮੇਰੀ ਭੈਣ ਜਾਂਦੀ ਆ। ਐਸੀ ਕੱਲੀ ਪੰਮੀ ਮੰਮਾ।
ਸਕੂਲ ਵਾਲੀ। ਤੈਨੂੰ ਸਕੂਲੋਂ ਛੱਡ ਆਈਏ?
ਹਾਂ, ਛੁੱਟੀ ਹੋਣੀ ਆ ਰਹੀ, ਇੰਨੀ ਛੁੱਟੀ ਹੋ ਗਈ ਹੋਣੀ।
ਕੀ ਹੋ ਗਈ?
ਜਿੰਦਾ ਲੱਗਿਆ ਹੋਣਾ ਸਕੂਲ ਨੂੰ। ਲੱਗ ਗਿਆ ਜਿੰਦਾ।
ਜਿੰਦਾ ਲੱਗ ਗਿਆ ਨਾ ਸਕੂਲ ਨੂੰ।
ਲੱਗ ਗਿਆ?
ਜਿੰਦਾ।
ਚਲੋ ਕੋਈ ਨੀ। ਚਲੋ ਠੀਕ ਆ ਬਾਈ, ਚੱਲੀ ਜਾਂਦੇ ਆ, ਚੱਲੀ ਜਾਂਦਾ ਕੰਮ ਬਾਬੇ ਦੀ ਕਿਰਪਾ ਦੇ ਨਾਲ। ਗੱਡੀ ਦੀ ਮੌਜ ਆ ਨਾ?
ਹਾਂਜੀ ਹਾਂ, ਸਾਰੀ ਫੈਮਿਲੀ ਜਾ ਹੋ ਜਾਂਦੀ ਹੈ।
ਲੋ ਭਾਈ, ਗੱਡੀ ਖੜ ਗਈ ਤੇ ਪਹੁੰਚ ਗਏ।
ਟਾਰਗੇਟ ਸ਼ੁਰੂ ਕਰਿਆ ਹੋਇਆ ਤੁਸੀਂ?
ਹਾਂ, ਮਿਸਤਰੀ ਲੱਗਿਆ ਵਾ। ਭੈਣ ਵੀ ਬਾਈ ਡੀਕਦੀ ਖੜੀ। ਸਤਿ ਸ਼੍ਰੀ ਅਕਾਲ। ਠੀਕ।
ਸਤਿ ਸ਼੍ਰੀ ਅਕਾਲ ਜੀ।
ਹਾਂ, ਲੈ ਬਈ।
ਜੀ ਸਤਿ ਸ਼੍ਰੀ ਅਕਾਲ।
ਲੈ। ਆ ਲੈ ਮਾਸੀ, ਸਤਿ ਸ਼੍ਰੀ ਅਕਾਲ ਬੁਲਾ ਦੇ, ਜੱਕਦੀ ਆ।
ਮੌਸੀ ਨੂੰ ਨਹੀਂ ਮਿਲਣਾ, ਭੁੱਲ ਗਈ।
ਉਹ ਮਾਮਾ ਭਾਣਜਾ।
ਪੰਚ ਕਬੀਰਾ।
ਮਾਮਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਪੰਮੂ ਨੂੰ ਵੀ। ਹੈਂ? ਲੈ ਭਾਈ, ਮਿਸਤਰੀ ਦਾ ਕੰਮ ਚੱਲਦਾ। ਹਾਂ ਬਈ, ਕਿੰਨੇ ਦਿਨ ਹੋ ਗਏ ਮਿਸਤਰੀ ਦੇ ਕੰਮ ਚੱਲਦੇ ਨੂੰ ਹੁਣ?
ਹੋ ਗਏ 15-20 ਦਿਨ ਤਾਂ।
ਕਿ ਦੋ ਦਿਨ ਛੁੱਟੀ ਕਰ ਲਈ ਤੀ, ਹੈ ਨਾ?
ਹਾਂ, ਉਹ ਫਿਰ ਕਰਵਾ ਚੌਥ ਕਰਕੇ ਗਏ ਹੋਏ ਤੇ।
ਅੱਛਾ, ਠੀਕ ਆ। ਲੋ ਭਾਈ, ਸਾਰੇ ਮਕਾਨ ਪਰ ਬਾਈ ਟਾਇਲ ਹੋ ਗਈ ਡਬਲ ਸਾਰੇ ਪਰ ਟੋਟਲੀ ਵੀ। ਆਹ ਦੇਖੋ, ਉਹ ਲੱਗੇ ਹੋਏ ਆ। ਬਾਕੀ ਮਟੀਰੀਅਲ ਦਾ ਤੁਹਾਨੂੰ ਪਤਾ ਮਿਸਤਰੀ ਦੇ ਘਰ ਦਾ ਜਿਹੜਾ ਹੁੰਦਾ ਹੈ, ਉਹ ਚੱਲੀ ਜਾਂਦਾ। ਹਾਂ, ਠੀਕ ਆ ਬਾਬੇ, ਠੀਕ ਆ, ਠੀਕ ਆ। ਲਓ ਭਾਈ, ਵਧੀਆ ਬਣ ਗਿਆ ਬਾਈ ਮਕਾਨ ਹੌਲੀ ਹੌਲੀ। ਲੈ ਬਾਈ। ਹਾਂ, ਲੈ ਸਾਰੀ ਮਾਸੀ ਜੀ ਉਹ ਲਈ ਬੈਠੇ ਆ। ਮਾਸਟਰ ਜੀ, ਸਤਿ ਸ਼੍ਰੀ ਅਕਾਲ। ਆ ਲੈ, ਦਾਦਾ ਪੋਤਾ ਹੀ ਨਹੀਂ ਹਟਦੇ। ਸਤਿ ਸ਼੍ਰੀ ਅਕਾਲ। ਹਾਂ, ਲੈ ਦੂਈ ਗੱਲਾਂ ਬੁਲਾਤੀ ਹੈ। ਮਾਸੀ ਜੀ, ਸਤਿ ਸ਼੍ਰੀ ਅਕਾਲ। ਲੈ ਸਰ ਪਰ ਹੱਥ ਰੱਖ ਦੇ। ਹਾਂ, ਰੌਣਕਾਂ ਹੀ ਲੱਗੀਆਂ ਪਈਆਂ। ਉਹ ਇੱਧਰ ਨੂੰ ਆ ਜਾ, ਇੱਥੇ ਆ ਕੇ ਬੈਠ ਗਿਆ। ਚੱਲਦਾ ਜੀ ਕੰਮ ਪੂਰਾ ਸਹੀ ਹੈ ਨਾ? ਲੈ ਇੱਥੇ ਹਨੇਰੇ 'ਚ ਕਿਆ ਦੇਖਦੀ ਆ? ਹਨੇਰੇ 'ਚ ਕੁਛ ਨਹੀਂ ਪਤਾ ਲੱਗਣਾ ਹੈਗਾ। ਇਹ ਤਾਂ ਹਲੇ ਬੱਲਾਂ ਜਿਹੀਆਂ ਲੱਗੀਆਂ ਹੋਈਆਂ ਲੈਂਟਰ ਨੂੰ ਸਾਰੀਆਂ। ਠੀਕ ਨੀ ਨਾ? ਪਿਛਲੇ ਪਿਛਲੇ ਪਰ ਸਾਰੇ ਪਰ ਲੈਂਟਰ ਲੱਗ ਗਿਆ। ਹਾਂ, ਐ ਮਿਲਣ ਆਈ ਆ। ਨਹੀਂ, ਸਤਿ ਸ਼੍ਰੀ ਅਕਾਲ ਤਾਂ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾਈ। ਹਾਂ, ਉਹ ਬੱਲੇ, ਇਹ ਸਿਆਣੀ ਹੋ ਗਈ ਕੁੜੀ। ਹਾਂ, ਇਹ ਹਾਲ ਇਹ ਮੈਂ ਕਹਿੰਦਾ ਭੁਲੇਖਾ ਖਾਂਦੀ ਆ, ਪਿਛਲੀ ਵਾਰ ਵੀ ਤੁਹਾਨੂੰ ਮਿਲੀ ਤੀ, ਹੈ ਨਾ? ਹੈਂ?
ਬਹੁਤ ਪਿਆਰ ਕਰਦੀ ਆ, ਜਾ ਮੇਰੀ ਗੋਦੀ।
ਹਾਂ ਬਈ, ਭੁਲੇਖਾ ਖਾਂਦੀ ਐ ਇਹ।
ਚੱਲ ਜਾ, ਚੱਲ ਜਾ, ਉੱਪਰ ਚੱਲ ਜਾ।
ਇਹ ਹਾਂ, ਇਹ ਭੁਲੇਖਾ ਖਾਂਦੀ ਐ ਕਾਸੀ ਦਾ।
ਇਹ ਦਾਦੀ ਦਾ ਭੁਲੇਖਾ।
ਦਾਦੀ ਦਾ ਭੁਲੇਖਾ ਨਹੀਂ ਖਾਂਦੀ ਹੈਗੀ ਇਹ।
ਸੀਮਾ ਭੂਈ ਤਾਂ ਖਾਂਦੀ ਹੋਣੀ, ਭੂਈ ਨਹੀਂ ਆਇਆ।
ਨਾ। ਲੈ ਭਾਈ, ਰਿਸ਼ਤੇਦਾਰਾਂ ਨੂੰ ਦੋ ਇੱਧਰ ਚਾਹ ਚੂ ਬੈਠੇ ਆ। ਹੈਂ? ਆ ਲੈ, ਜਸ਼ਨ ਕੈਮਰਾ ਚੱਕੇ ਦੀ ਉਹ ਹੋ ਗਈ ਖੜੀ। ਹੈਂ? ਹੋਰ ਇਹਨੂੰ ਆ ਜਾ ਨੀ, ਹੋਰ ਇਹਨੂੰ ਆ ਜਾ, ਆ ਜਾ, ਆ ਜਾ ਇਹਨੂੰ। ਇਹ ਲੈ, ਜਸ਼ਨ ਨੇ ਤੰਗ ਕਰ ਲਈ। ਹਾਂ, ਕੋਈ ਨਹੀਂ, ਕੋਈ ਨਹੀਂ, ਆਪੇ ਆ ਜਾਣਾ, ਇਹਨੂੰ ਖੇਲਣ ਦੇ। ਦੇਖ ਲਓ, ਲੈਂਟਰ ਪੈ ਗਿਆ, ਹਨੇਰਾ ਜਿਹਾ ਨਹੀਂ ਹੋ ਗਿਆ? ਉਦੋਂ ਢਾਇਆ ਪਤਾ ਪਿੱਛੇ ਹੈਪੀ ਉਰੇ ਚਾਨਣਾ ਹੀ ਚਾਨਣਾ ਆਏ ਲੱਗੇ ਵੀ ਜਿੱਕਣਾ ਮਕਾਨ ਦੀ ਨਿਹਾਰੇ ਬਦਲ ਗਈ ਤੀ ਸਾਰੇ ਦੀ।
ਇੱਥੇ ਤਾਂ ਹੈਗਾ ਚਾਨਣ ਅੰਦਰ।
ਉਧਰ ਤਾਂ ਹੋ ਗਿਆ ਨਾ, ਉਧਰ ਤਾਂ ਚਾਨਣਾ ਵੱਜਦਾ ਏ। ਠੀਕ ਨੇ। ਲੋ ਭਾਈ, ਬਾਕੀ ਬਾਈ ਜਿਹੜਾ ਉੱਪਰ ਆ ਮਿਸਤਰੀ ਲੱਗੇ ਵੇ, ਉਹ ਵੀ ਦਿਖਾ ਦਿੰਦੇ ਇੱਕ ਗੇਲਾ ਵੀ। ਚਲੋ ਡੇਲੀ ਆ ਵੀ ਹੋਈ ਜਾਂਦਾ ਏ। ਲੈ ਭਾਈ, ਘੋਲੂਆ ਪੈ ਰਿਹਾ ਬਾਈ, ਡਬਲ ਟਾਇਲ ਕਰਾਤੀ ਸਾਰੀ। ਚਲੋ ਠੀਕ ਆ। ਵਧੀਆ ਬਣ ਗਿਆ ਹਨਾ ਜੀ, ਐਨ ਇੱਕ ਨੰਬਰ ਚੀਜ਼ ਬਣ ਗਈ। ਬੈਠਾ ਠੰਡਾ ਰਹੂਗਾ। ਹਾਂ, ਤੇ ਸਾਡੇ ਮਿਸਤਰੀ ਸਾਹਿਬ ਵੀ ਦੇਖਣ ਆ ਗਏ। ਚੱਲ ਜਾ ਦੇਖ ਲੈ, ਚੱਲ ਆ ਜਾ, ਨਾਲੇ ਆ ਜਾ, ਦੇਖ ਲੈ, ਮੁੜਿਆ ਜਾ। ਲੋ ਭਾਈ, ਭਾਈ ਆਪਣੇ ਆਪਣੇ ਕੰਮ ਲੱਗੇ ਵੇ ਆ, ਹੇਠਾਂ ਜਾਣ ਚ ਫਾਇਦਾ। ਮੇਰਾ ਬਈ ਦੁਖ ਰਿਹਾ ਗਲਾ, ਕੋਸਾ ਜਿਹਾ ਪਾਣੀ ਚਾਹੀਦਾ। ਹਾਂ, ਕਿਆ ਹੋ ਗਿਆ? ਗਲਾ ਦੁਖਦਾ? ਮੇਰਾ ਵੀ ਗਲਾ ਹੀ ਹੈ, ਇਹ ਵਾਇਰਸ ਚੱਲ ਰਿਹਾ ਗਲੇ ਦਾ, ਉਹੀ ਕੰਮ ਹੈ, ਇਹ ਵਾਇਰਸ ਚੱਲਿਆ। ਆ ਸਪੈਸ਼ਲ ਟਿਊਸ਼ਨ ਨਹੀਂ ਗਿਆ, ਕਹਿੰਦਾ ਮੈਂ ਜਾ ਕੇ ਆਉਣਾ ਜੋਤ ਕੋਲ। ਹੈਂ? ਲੈ ਭਾਈ, ਪੰਮੂ ਕਿੱਥੇ ਆ ਗਿਆ? ਹੈਂ? ਕਿੱਥੇ ਆ ਗਏ?
ਬੂਆ ਕੋਲ।
ਬੂਆ ਕੋਲ ਆ ਗਏ। ਲੈ ਜਸ਼ਨ, ਮੈਨੂੰ ਵੀ ਪਾਣੀ ਲਿਆਈਂ ਪੁੱਤ ਮਾੜਾ ਜਿਹਾ। ਮੈਨੂੰ ਨਾਰਮਲ ਪਾਣੀ ਦੇਈਂ ਰਜਵੰਤ, ਨਾਰਮਲ ਸਿੰਪਲ। ਲੈ ਭਾਈ, ਚਲੋ ਬਾਕੀ ਭਾਈ ਮਾਸੜ ਜੀ ਵੀ ਆ ਗਏ, ਆਪਣਾ ਲੱਗੇ ਵੇ ਆ, ਕੰਮ ਚੱਲੀ ਜਾਂਦਾ ਸਾਰਾ ਹੀ। ਵੀ ਦੀਵਾਲੀ ਤੱਕ ਸਾਰਾ ਭਾਈ ਇਹ ਸਾਫ਼ ਸਫਾਈ ਹੋ ਜਾਊਗਾ। ਆ ਵੀ ਆਪਣਾ ਕੱਲ੍ਹ ਨੂੰ ਟਰੈਕਟਰ ਆ ਜਾਊਗਾ ਜਾਂ ਪਰਸੋਂ ਨੂੰ, ਸਾਰਾ ਚੱਕ ਕੇ ਇਹ ਪਹੀ 'ਚ ਗੇਰ ਹੋਣਾ, ਖੇਤ ਖੂਤ 'ਚ ਤਾਂ ਕਿਤੇ ਜਾਣਾ ਨਹੀਂ ਕੰਕਰੀਟ। ਉਹ ਦੇਖੋ ਸਾਰੇ ਬਾਈ ਇੱਕ ਨਹੀਂ, ਹਾਲੇ ਤਾਂ ਕੰਮ ਜੇ ਚੱਲੀ ਜਾਂਦੇ ਆ। ਲਿਆ ਬਈ, thank you. ਹੈਂ? ਲੋ ਬਈ। ਹਾਂ ਬਈ।
ਠੀਕ ਹੈ।
ਤਿਆਰੀ ਕਰੀ ਵੀ ਤੀ, ਫੋਨ ਕਰਤਾ ਤਾ ਵੀ ਆ ਤੂੰ ਨਿਆਣਾ ਹੈ, ਮੰਮੀ ਦੀ ਗੋਦੀ 'ਚ ਬੈਠਾ ਉਹਦਾ ਨਿਆ ਹੈਂ।
ਦੇ ਕੇ ਬੈਠ ਗਿਆ।
ਆ ਫਿਰ ਲੰਘੀ ਜਾਂਦੇ ਆ ਨਾ ਮਜ਼ਦੂਰ, ਤਾਂ ਕਰਕੇ ਆ। ਠੀਕ ਨੇ, ਦੇਖਦੇ ਹੀ ਤੇ ਹੈ। ਕਿਹਾ ਮੈਂ 3 ਵਜੇ ਤਾਂ 4:15 ਹੋ ਗਿਆ ਆਉਂਦਿਆਂ ਨੂੰ ਨਾ, 4। ਲੋ ਭਾਈ, 3 ਵਜੇ ਕਿਹਾ ਤਾਂ 4:15 ਹੋ ਗਿਆ ਆਉਂਦਿਆਂ ਨੂੰ। 3:30 ਕਿਹਾ ਤਾਂ ਨਾ?
3:30 ਕਿਹਾ ਤਾ।
ਚੱਲ ਇੰਨਾ ਕੁ ਤਾਂ ਟਾਈਮ ਲੱਗੇ ਜਾਂਦਾ ਲੇਟ ਹੁੰਦਿਆਂ ਨੂੰ। ਹੈਂ?
ਇਹ ਵੀ ਸਕੂਲ ਤੇ ਆਏ ਹੋਣੇ ਆ।
ਲੈ ਆਏ ਆ ਉੱਥੇ ਸਕੂਲ ਤੇ, ਜਸ਼ਨ ਆਈ ਹੈ ਸਕੂਲ ਤੇ ਭੱਜ ਕੇ। ਹੈਂ? ਜਸ਼ਨ ਤਾਂ ਕਹਿੰਦੀ ਮੈਂ ਜਾਣਾ ਨਾ ਜਾਣਾ, ਬੂਆ ਕੋਲ ਜਾਣਾ ਹੀ ਜਾਣਾ। ਕਹਿੰਦੀ ਮੈਂ ਟਿਊਸ਼ਨ ਤੇ ਰਹਿ ਜਾਵਾਂ ਚਾਹੇ। ਹੈਂ? ਉਹ ਹਾਂ ਕਾਹਦੇ ਬੱਗੂ ਕਾਹਤੇ ਆਏ ਬਹਿ ਗਿਆ? ਉਹ ਹੈ ਬੱਗੂ? ਪੈਣਾ ਸੌਣਾ ਹੈ? ਉੱਠੋ ਬਈ ਭਾਈ, ਪੱਖਾ ਲਾਓ, ਸੌਣਾ ਹੈ ਕੁੜੀ ਨੇ। ਹੈਪੀ, ਉਹ ਤੇ ਫੋਨ ਲੈ ਲਾ ਮਾੜਾ ਜਿਹਾ, ਉਹਦਾ ਕੋਈ ਪਤਾ ਨਹੀਂ ਕਿਆ ਕਦ ਉਹਨੇ ਕਰ ਦੇਣਾ। ਠੀਕ ਨੀ? ਹੈਂ? ਪੰਮੂ ਤਾਂ ਸਾਰੇ ਹੀ ਡਰਦੇ ਆ, ਪੰਮੂ ਹੈਲਥੀ ਆ ਇਹ। ਹੈਂ? ਆਹ ਦੇਖ ਬਾਈ, ਮਾਸੀ ਨੇ ਵੀ ਕਹਿਤਾ ਹੈ ਡਾਊਨ ਹੈ, ਪੰਮੂ ਡਾਊਨ ਹੈ। ਹੈਂ? ਹਾਂ। ਹੈਂ? ਮਾਸੀ ਊਂ ਵੀ ਡਾਊਨ ਹੈ ਕਹਿੰਦੀ ਨੂੰ। ਜਦ ਵੀ ਮੈਂ ਆਉਣਾ, ਜਦੇ ਪੁੱਛਣਾ ਪੰਮੂ ਡਾਊਨ ਕਿਆ ਕਰਦਾ। ਤੇ ਚੱਲ ਆਰਾਮ ਨਾਲ, ਪਹਿਲਾਂ ਹੀ ਮਾਸੀ ਦੇ ਊਂ ਨਾ ਕਿਤੇ ਹੱਡੀ ਹੁੱਡੀ ਦਿਖਾ ਦੀ ਕੋਈ। ਲੈ। ਹੈਂ?
ਮੇਰੇ ਕੋਲ ਤਾਂ ਆਈ।
ਹਾਂ।
ਪਹਿਲੀ ਵਾਰ ਹੋ ਗਏ ਪੁੱਤ।
ਦੱਸ।
ਪਹਿਲੀ ਚ ਚੱਕ ਦੇ ਫੱਟੇ ਪੜ੍ਹਾਈ ਵਾਲੇ ਫਿਰ।
ਇਹ ਤਾਂ ਤੁਹਾਡੇ ਪਿੰਡ ਨੂੰ ਹੋ ਕੇ ਜਾਂਦਾ ਜੀ, ਮੈਂ ਕਹਿੰਦਾ, ਪਰ ਮੈਂ ਆਉਂਦਾ ਉਰੇ ਬੂਆ ਦੇ ਪਿੰਡ ਨੂੰ। ਤੁਸੀਂ ਕਹਿੰਦੇ ਨਹੀਂ ਤੇ ਇੱਕ ਦਿਨ ਵੀ ਮੈਂ ਪੰਮੂ ਦੇਖਿਆ ਬੈਂਚ 'ਚ।
ਲੱਗਿਆ ਤਾਂ ਮੈਨੂੰ।
ਹਨਾ? ਇਹ ਕਹਿੰਦਾ ਮੈਂ ਸਿੱਧਾ ਜਾਂਦਾ ਏ। ਸਹੀ ਗੱਲ ਹੈ।
ਆਹ ਪਟਕਾ ਜਿਹਾ ਆਹ ਕਿਹਦੇ ਮੁੰਡੇ ਦਾ ਰੁਮਾਲ?
ਇਹ ਭਾਈ ਦੇਖ ਲੈ, ਦੱਸਦਾਂ ਮੈਂ ਤੁਹਾਨੂੰ ਅਸਲੀ ਇਹ ਜਿਹੜਾ ਇਹਦਾ ਮਾਮਾ ਬਾਹਰ ਨੂੰ ਗਿਆ ਬਾਈ, ਉਹਦਾ ਰੁਮਾਲ ਆ ਇਹ। ਬੱਲ ਦੇਖ ਲੈ।
ਵਿਰਾਸਤੀ ਹੈ ਫਿਰ।
ਹੈਂ?
ਵਿਰਾਸਤੀ ਰੁਮਾਲ।
ਵਿਰਾਸਤੀ। ਹੋਰ ਦੱਸਦਾ ਮੈਂ, ਕੱਲ੍ਹ ਇਹਦੀ ਨਾਨੀ ਆਈ ਹੈ, ਹਰਜੀਤ ਦਾ ਸੂਟ ਦੇ ਕੇ ਗਈ ਜਸ਼ਨ ਖਾਤਰ। 12 ਸਾਲ ਤਾਂ ਵਿਆਹ ਨੂੰ ਹੋ ਗਏ, ਜਦ ਤੇ ਪਹਿਲਾਂ ਤਾਂ ਜਸ਼ਨ ਪਾਈ ਫਿਰਦੀ ਸੀ ਕੱਲ੍ਹ। ਹਾਂ, ਹਾਂ। ਠੀਕ ਹੈ। ਚਲੋ ਬਾਈ, ਚੱਲੀ ਜਾਂਦੇ ਬਾਕੀ ਕੰਮ। ਲੋ ਭਾਈ, ਸੇਵਾ ਪਾਣੀ 'ਚ ਕੋਈ ਕਸਰ ਨਹੀਂ। ਹਾਂ, ਪਹਿਲਾਂ ਭਤੀਜੇ ਨੂੰ ਦਿੱਤਾ ਹੈ ਸਮੋਸਾ, ਠੀਕ ਨੀ?
ਸਮੋਸੇ ਵਰਗਾ ਭਤੀਜਾ।
ਸਮੋਸੇ ਵਰਗਾ ਹੀ ਭਤੀਜਾ ਨਾ।
ਇਹ ਆ ਲੈ ਲੈ ਚੀਜੀ।
ਲੈ ਵੇ ਚੀਜੀ, ਲੈ ਬਈ, ਲੈ ਭਾਈ, ਸਾਰਿਆਂ ਨੂੰ ਆਪਣਾ ਆਪਣਾ ਇੱਕ ਇੱਕ ਸਮੋਸਾ ਮਿਲ ਗਿਆ। ਚੱਕੋ ਬਈ, ਲਾਣੇਦਾਰਨੀ।
ਰੀਤ ਨੂੰ ਦੇ ਦੇ ਹਾਂ।
ਮਨਰੀਤ ਨੂੰ ਲਓ ਪੁੱਤਰਾ ਚੀਜੀ। ਹਾਂ।
ਨਹੀਂ ਲੋ।
ਇਹਨੇ ਹਲੇ ਚਾਰਜ ਹੋਣਾ ਹੈ, ਲਊਗੀ ਸਾਰਾ ਕੁਛ ਇਹ। ਇਹ ਹਲੇ ਨਵੀਂ ਨਵੀਂ ਆਈ ਹੈ। ਹਾਂ ਵੀ ਭਾਣਜਿਆ।
ਕਿਆ ਲੈਣਾ?
ਪੀਜ਼ਾ
ਪੀਜ਼ਾ ਖੜ ਜਾ, ਬਣਾਈ ਰੋਟੀ ਮੋਟੀ ਜੀ ਇੱਕ। ਬੰਤ, ਰੋਟੀ ਮੋਟੀ ਜੀ ਬਣਾਈ ਮਾੜੀ ਜੀ ਤਵੇ ਪਰ ਦਹੀਂ ਕੱਟ ਕੇ, ਮੱਕੀ ਦੀ ਰੋਟੀ ਦਾ ਪੀਜ਼ਾ ਹੈਂ। ਹਾਂ, ਇੱਧਰ ਗੁਪਤੋ ਗੁਪਤੀ ਚੱਲ ਰਿਹਾ ਬਾਈ ਕੰਮ ਬੂਆ ਦੇ ਘਰ ਆ ਕੇ। ਜਸ਼ਨ ਨੇ ਬਾਈ ਆਪਣੀ ਪਸੰਦ ਦੀ ਚੀਜ਼ ਲੱਤੀ ਹੈ। ਹਾਂ, ਚੂਰੇ ਦਊਂਗੀ ਹੁਣ, ਠੀਕ ਨੀ? ਬੰਤ ਆ ਜਾ ਫਿਰ ਤੂੰ ਵੀ ਬੁੱਗੇ, ਮਾਸੜ ਜੀ ਨੂੰ ਵੀ ਦੇ ਸਮੋਸਾ ਦੇ, ਮਾਸੜ ਜੀ ਨੂੰ ਵੀ ਦੇ। ਕਿਤੇ ਐ ਨਾ ਕਹਿ ਦੀ ਹੁਣ ਵੀ ਬੀਪੀ ਵੱਧ ਜਾਣਾ ਡੈਡੀ ਦਾ। ਕਦੇ ਕਦੇ ਤਾਂ ਚਾਹੀਦਾ ਹੀ ਹੈ, ਵੱਧਦਾ ਹੈ ਨਾ, ਪਰ ਖਾਂਦੇ ਇੱਕ ਪਰਹੇਜ਼ ਨਾਲ ਹੈ, ਠੀਕ ਨੀ? ਪਰਹੇਜ਼ ਤਾਂ ਜ਼ਰੂਰੀ ਹੈ। ਆ ਦੇਖੀ ਬਾਈ, ਦਿਖਾਈ ਇੱਧਰ ਬੂਆ ਕੋਲ ਕਿਆ ਕਰਦਾ। ਖੁਸ਼ ਹੈ ਬੂਆ ਕੋਲ ਆ ਕੇ। ਪੰਮੂ ਨੂੰ ਰੱਖੇ ਲੋ ਹੁਣ।
ਰੱਖ ਲੈਂਦੇ ਆ।
ਹੈਂ?
ਛੱਡਣ ਵਾਲਾ ਬਣ।
ਹਾਂ, ਇੱਥੇ ਆਵਾਂ ਜਦੇ ਮੈਸੇਜ ਭੇਜ ਦੂਗਾ, ਜੋਤ ਨੂੰ ਲਿਆ ਨਹੀਂ, ਦੇਖ ਲੈ ਫਿਰ।
ਤੁਰ ਕੇ ਚੱਲ ਜਾਊਂਗਾ ਨਾ ਮੈਂ।
ਹੈਂ, ਦੇਖ ਲੈ ਬਈ।
ਤੈਨੂੰ ਰਸਤੇ ਦਾ ਪਤਾ ਹੈ?
ਪਤਾ ਹੈ ਕਿਆ ਨਹੀਂ ਹੈ? ਪੀਜ਼ਾ ਨਹੀਂ ਹੈ? ਅੱਛਾ।
2 ਰੁਪਏ ਦੀ ਸੌ ਫੜ ਕੇ ਲਿਆਣੀ ਰੋਟੀ ਉੱਤੇ ਲਾ ਕੇ 50 ਟੁੱਟ ਪਾ ਕੇ ਵਗ ਜਾ।
ਹਾਂ, ਲੈ ਭਾਈ। ਆ ਦੇਖੋ ਬਾਈ ਇੱਧਰ। ਹਾਂ ਬਈ ਜਸ਼ਨ।
ਹਾਂਜੀ।
ਖਟਿਆਈ ਸਭ ਤੋਂ ਜ਼ਿਆਦਾ ਤੈਂ ਖਾਣੀ ਹੈ, ਕਿਹਾ ਵੀ ਘੱਟ ਖਾ।
ਮੈਂ ਤਾਂ ਥੋੜੀ ਜਿਹੀ ਪਾਈ ਹੈ।
ਚਲੋ ਬਾਈ ਬੈਠੇ ਆ, ਭੈਣ ਨੇ ਵੀ ਆ ਜਾਣਾ ਹੁਣ। ਹਾਂ ਬੱਗੂ, ਓਏ ਲੈ ਗੇਮ ਪਰੇ ਹੋ ਗਈ। ਮੈਂ ਕਹਿੰਦਾ ਹੈਪੀ ਨੂੰ ਵੀ ਨਹੀਂ ਸਮੋਸਾ ਆਇਆ। ਲੈ ਫਿਰ ਆਹ ਜਿਹੜੇ ਇਹਨਾਂ ਨੂੰ ਆ ਗਏ ਇਹ ਪਹਿਲਾਂ ਤੇ ਨਾ। ਹੈਂ? ਠੀਕ ਨੀ? ਲੋ ਭਾਈ, ਮਾਸਟਰ ਜੀ ਕੋਲ ਵੀ ਪਹੁੰਚ ਗਿਆ।
ਹੁਣ ਮੈਗੀ ਕਹਿਣ ਲੱਗੀ।
ਹੈਂ, ਕਿਆ ਕਹਿੰਦੀ?
ਕਹਿੰਦੀ ਮੈਗੀ ਦੇ ਦਿਓ।
ਅੱਛਾ, ਚੱਲ ਨਿਆਣੀ ਆ, ਜਿਹੜੀ ਚੀਜ਼ ਆ ਉਹਨੇ ਆਪਣੀ ਮਨ ਚ ਆ ਗਈ, ਉਹ ਕਰੀ ਜਾਣੀ। ਚਲੋ ਬਾਈ ਬੈਠੇ ਆ। ਲੋ ਬਾਈ, ਸੱਚੀ ਗੱਲ ਤੀ, ਕਹਿੰਦਾ ਨਿਆਣਿਆਂ ਨੂੰ ਸਮੋਸੇ ਆਉਣੇ ਤੇ ਪਹਿਲਾਂ। ਹੈਂ, ਪਤਾ ਨਹੀਂ ਤਾਂ ਮੈਨੂੰ। ਲਾਈਟ ਵੀ ਭੱਜ ਗਈ ਹੈ ਨਾ?
ਲਾਈਟ ਭੱਜ ਗਈ।
ਚੱਲ ਕੋਈ ਨੀ। ਆਹਾ ਹਾ ਹਾ, ਪਰਮ ਆ ਜਾ, ਲੱਡੂ ਖਾ ਲੈ ਯਾਰ, ਤੇਰਾ ਫੇਵਰਟ ਹੈ।
ਨਾ, ਦੂਏ ਆ ਮੇਰੇ।
ਦੂਏ ਆ ਤਾਂ ਫਿਰ ਰਹਿਣ ਦੇ ਬਸ। ਆ ਲੈ। ਚੱਲ ਫਿਰ ਦੇ ਦੇ, ਦੇ ਦੇ ਸਾਰਿਆਂ ਨੂੰ ਬੁੱਗੇ, ਵੰਡ ਦੇ। ਇਹ ਤਾਂ ਬਸ ਬਾਈ ਮਿੱਟੀ ਉਡੀਕ ਰਹੇ ਆ, ਇਹਨਾਂ ਨੇ ਬਾਹਰ ਪਹੁੰਚਣਾ ਹੁਣ। ਠੀਕ ਨੇ। ਆਹ ਦੇਖੋ ਲੈ, ਕਿੱਥੇ ਗਈ ਆਪਣੀ ਦੂਈ? ਲੋ ਬਾਈ, ਭੈਣ ਨੇ ਹੁਣ ਦਿੱਤਾ ਸਾਰਿਆਂ ਨੂੰ ਸਮਾਨ। ਹੈਂ?
ਲੱਗ ਗਏ ਖੇਲਣ। ਆਹ ਦੇਖੋ ਬਾਈ, ਜਿਹਨੂੰ ਮਿੱਟੀ ਨਾਲ ਪਿਆਰ ਆ, ਬਸ ਆਪਣੇ ਕੰਮ ਲੱਗ ਗਏ। ਇੰਨਾ ਫਰਕ ਆ ਬਾਈ ਅੰਦਰ ਦਾ ਬਾਹਰ ਦਾ। ਦੇਖ, ਖੇਲੋ ਖੇਲੋ ਖੇਲੋ। ਲੈ ਆ ਲੱਗ ਗਏ ਬਾਈ, ਠੀਕ ਨੀ? ਆ ਜਾ ਭਾਈ, ਚਾਹ ਪੀ ਲਓ ਸਾਰੇ। ਸਾਰਿਆਂ ਨੂੰ ਦੋ ਭਾਈ ਚਾਹ। ਲੋ ਬਾਈ, ਚਲੋ ਬੈਠੇ ਆ ਬਾਈ, ਚੱਲ ਰਿਹਾ ਕੰਮ। ਆਪਾਂ ਵੀ ਬਾਈ ਮਿੱਠਾ ਹੀ ਖਾਣਾ ਬਸ, ਤਲਿਆ ਹੋਇਆ ਨਹੀਂ ਖਾਣਾ। ਲੈ ਲੈ, ਲੈ ਲੈ ਪੁੱਤਰਾ, ਹੈਪੀ ਲੈ ਲਓ ਮਿੱਠਾ। ਹੈਂ, ਕੀ ਹੋ ਗਿਆ?
ਮੈਂ ਉਹਨੂੰ ਕਹਿੰਦੀ ਆ, ਮੈਂ ਕਿਹਾ ਆ ਜਾ।
ਅੱਛਾ।
ਕਹਿੰਦੀ ਆਉਂਦੀ ਆ।
ਠੀਕ ਆ।
ਬਸ ਹੈਗੀ ਦੀ ਰੋਟੀ ਨੂੰ ਬੈਠੀ ਹੋ ਕੇ ਆ ਗਈ ਇੱਧਰ ਮੈਂ।
ਚਲੋ ਬਹਿ ਜਾਓ, ਬਹਿ ਜਾਓ, ਬਹਿ ਜਾਓ ਜਿੱਥੇ ਬਹਿਣਾ। ਮਾਸਟਰ ਜੀ, ਮਿੱਠਾ ਲੈ ਲਓ। ਹਾਂ, ਲੈ ਲਓ ਮਿੱਠਾ। ਲਓ ਭਾਈ, ਲੈ ਭਾਈ, ਆ ਹੈ ਬੂਆ ਦੇ ਘਰ ਆ ਕੇ। ਇਹ ਉਹ ਦੇਖੋ, ਇਹ ਤੇ ਬਾਈ ਬਚਾਉਣੀ ਪੈਂਦੀ, ਇਹ ਤੇ ਬਚਾਉਣੀ ਪੈਂਦੀ। ਆ ਗਈ, ਇੱਕ ਹੋਰ ਆ ਗਈ। ਮੰਨੇ ਇਹ ਤੇਰੀ ਰਾਖੀ ਵਾਲੀ। ਉਹ ਤੇ ਇਹ ਜਸ਼ਨ ਪਿੱਛੇ ਰੱਖੀ ਪੰਮੂ ਦੇ ਲੱਤ ਬਹੁਤ ਜ਼ੋਰ ਦੀ ਮਾਰਦਾ ਬਾਲ ਪਰ, ਪਤਾ ਨਹੀਂ ਉਹਨੂੰ ਕਿੱਧਰ ਮਾਰਨੀ। ਠੀਕ ਨੀ? ਆਇਆ ਬਾਈ, ਉਹ ਦੇਖੋ ਭਲਵਾਨ। ਇਹ ਲੈ ਵੀ, ਇਹ ਲੈ ਵੀ, ਇਹ ਲੈ ਵੀ, ਇਹ ਲੈ ਵੀ। ਰੁਕ ਜੋ ਬਾਲ। ਇਹ ਅੱਛਾ, ਉਹ ਦੇ। ਠੀਕ ਨੀ? ਆਰਾਮ ਨਾਲ, ਠੀਕ ਆ। ਖਾ ਲਿਆ, ਪੀ ਲਿਆ। ਅੱਛਾ, ਮਾਰ ਗਈ ਸ਼ਾਟ, ਸ਼ਾਟ ਲੈ ਗਈ ਸ਼ਾਟ ਸਾਡੀ ਭਾਣਜੀ। ਅੱਛਾ, ਉਹ ਤੂੰ ਰਹਿਣ ਦੇ ਯਾਰ, ਤਾਂ ਤੋੜ ਦੇਣਾ ਪੰਮੂ। ਪੰਮੂ ਦਾ ਤਾਂ ਬਾਈ ਕੋਈ ਚੀਜ਼ ਨਹੀਂ ਟਿਕ ਕੇ ਰਹਿ ਸਕਦੀ। ਉਹ ਦੇਖੋ ਭਲਵਾਨ ਤੇ। ਇਹ ਅੱਛਾ, ਚਲੋ ਬਾਈ, ਬੱਚੇ ਆ, ਖੇਲੀ ਜਾ ਰਹੇ ਆ, ਬਾਕੀ ਚੱਲੀ ਜਾਂਦੇ ਕੰਮ। ਬੈਠੇ ਆ ਭੈਣ ਦੇ ਘਰ ਬਾਈ ਸਾਰੇ ਅੰਦਰ।